Rafftar rai ਜੀ, ਤੁਸੀਂ ਅੰਮ੍ਰਿਤਸਰ ਗਏ ਹਨਾ, ਤੇ ਉੱਥੇ ਚਾਹ ਵਾਲੀ ਕੁੜੀ ਦੇ ਹੱਕ 'ਚ ਭੁਗਤ ਕੇ ਆਏ ਹੋ।
ਹਾਂਜੀ। ਹੂੰ।
ਤੁਹਾਨੂੰ ਇਹ ਨਹੀਂ ਸੀ ਪਤਾ ਵੀ ਉਹਨੇ ਆਪਣੇ ਪਿਓ ਨੂੰ ਮਰਿਆ ਹੋਇਆ ਦੱਸਿਆ ਵਾ? ਲੋਕ ਕਿਤੇ ਨਾ ਕਿਤੇ ਕਮੈਂਟਾਂ 'ਚ ਇਹ ਕਹਿੰਦੇ ਆ ਵੀ ਉਹਦੀ ਮਾਂ ਵੱਲੋਂ ਉਹਨੂੰ ਸਿਖਾਇਆ ਗਿਆ ਵਾ ਇਹ ਚੀਜ਼ਾਂ। ਉਹ ਇਹ ਵੀ ਕਹਿੰਦੇ ਆ ਵੀ ਇਹਦੇ ਹੱਥ 'ਚ ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਵਾਲਾ ਫੋਨ ਆ, ਵੀ ਇਹ ਗਰੀਬ ਕਿੱਥੋਂ ਹੋ ਗਈ।
ਗੱਲ ਸਿੱਧੀ ਆਵਾਂ, ਚਲੋ ਉਸ ਕੁੜੀ ਨੇ ਗਲਤੀ ਕੀਤੀ ਆ, ਸਤਾਰਾਂ ਸਾਲ ਦੀ ਉਮਰ ਆ ਯਾਰ ਉਸ ਉਸ ਕੁੜੀ ਦੀ, ਹੁਣ ਉਹਦੀ ਜਾਨ ਥੋੜੀ ਲੈਣੀ ਹੈ।
ਅੱਗੇ ਤੋਂ ਮੰਨ ਲਓ ਕਿਸੇ ਨੇ ਕਿਸੇ ਦੀ ਹੈਲਪ ਕਰਨੀ ਹੈ, ਮਦਦ ਕਰਨੀ ਹੈ, ਜਿਹੜਾ ਅਸਲ 'ਚ ਲੋੜਵੰਦ ਆ, ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਪੈਂਦੀ ਆ, ਮੈਨੂੰ ਨਹੀਂ ਲੱਗਦਾ ਕੋਈ ਐਨ ਆਰ ਆਈ ਭਰਾ ਫਿਰ ਉਹਨਾਂ ਦੀ ਮਦਦ ਕਰਨ ਲਈ ਆਊਗਾ।
ਇਹ ਵੀ ਤਾਂ ਨਹੀਂ ਹੋਣਾ ਚਾਹੀਦਾ ਯਾਰ, ਜਵਾਕੜੀ ਆ, ਸਤਾਰਾਂ ਸਾਲ ਦੀ ਉਮਰ ਆ, ਚਲੋ ਗਲਤੀ ਹੋ ਗਈ, ਇਸ ਤੋਂ ਬਾਅਦ ਚਲੋ ਜੇ ਤੁਹਾਨੂੰ ਲੱਗਦਾ ਵੀ ਉਹ ਕੁੜੀ ਗਲਤ ਆ, ਤੁਸੀਂ ਨਾ ਉਹਦੀ ਮਦਦ ਕਰੋ ਯਾਰ।
ਨਹੀਂ ਫਿਰ ਜੇ ਇਹ ਮਸਲਾ ਤੁਸੀਂ ਕਹਿੰਦੇ ਹੋ ਪਰਿਵਾਰ ਆ, ਤੇ ਜੇ ਪਰਿਵਾਰਕ ਮਸਲਾ ਸੀ ਤਾਂ ਉਹਨਾਂ ਨੂੰ ਆਪਣੇ ਪਿਓ ਬਾਰੇ ਇਦਾਂ ਦਾ ਬੋਲਣਾ ਹੀ ਨਹੀਂ ਸੀ ਚਾਹੀਦਾ।
ਹੁਣ ਜਿਨ੍ਹਾਂ ਨੇ ਮਦਦ ਕੀਤੀ ਆ ਉਹਨੂੰ ਕਹਿੰਦੇ ਆ ਵੀ ਸਾਡੇ ਪੈਸੇ ਵਾਪਸ ਕਰੋ।
ਵੀ ਮਾੜਾ ਚੰਗਾ ਨਾ।
ਵਿਚਾਰੀ ਕਿਰਤ ਕਰਦੀ ਆ, ਚਾਹ ਉੱਥੇ ਬਣਾਉਂਦੀ ਆ, ਚਾਹ ਪੀਓ, ਜਿੰਨੀ ਉਹਦੀ ਕਿਰਤ ਬਣਦੀ ਆ ਉਹਨੂੰ ਦਓ, ਬਸ ਗੱਲ ਮੁੱਕੀ ਉੱਥੇ।
ਲੋਕ ਇਹ ਵੀ ਕਹਿੰਦੇ ਆ ਬਈ ਇਹ ਕੁੜੀ ਦਾ ਨਾ ਇੰਸਟਾਗ੍ਰਾਮ ਅਕਾਊਂਟ ਚੈੱਕ ਕਰੋ, ਇਹ ਤਾਂ ਰੀਲਾਂ ਇਹੋ ਜਿਹੀਆਂ ਵੈਜੀਆਂ ਪਾਉਂਦੀ ਆ ਜੇ, ਮਤਲਬ ਲੋਕ ਨਾ ਉਹ ਚੀਜ਼ ਨੂੰ ਛੱਡ ਕੇ ਹੋਰ ਕਈ ਚੀਜ਼ਾਂ ਟਾਰਗੇਟ ਕਰ ਰਹੇ ਆ।
ਹਾਂ ਉਹ ਯਾਰ ਆਪਾਂ ਤਾਂ ਬਈ ਗੱਲ ਇੱਕ ਕਹੀ ਆ ਕੁੜੀ ਨੂੰ ਵੀ ਲੋਕ ਭਾਈ ਤਮਾਸ਼ਾ ਦੇਖਦੇ ਆ ਤੁਹਾਡੇ ਪਰਿਵਾਰ ਦਾ।
ਤੁਸੀਂ ਉਹਨੂੰ ਇਹ ਅਹਿਸਾਸ ਕਰਾਇਆ ਵੀ ਤੇਰੀ ਗਲਤੀ ਆ?
ਹਾਂ, ਮੈਂ ਉਸ ਕੁੜੀ ਨੂੰ ਆਖਿਆ, ਮੈਂ ਕਿਹਾ ਦੇਖ ਭੈਣੇ ਇੱਥੇ ਤੇਰੀ ਗਲਤੀ ਆ, ਪਿਓ ਪਿਓ ਹੀ ਹੁੰਦਾ, ਚਾਹੇ ਚੰਗਾ ਚਾਹੇ ਮਾੜਾ। ਕੀ ਆਇਆ ਯਾਰ, ਜਿੰਨੀ ਕੁ ਕਮਾਈ ਉਹਨੂੰ ਦਿੱਤੀ ਆ ਉਹਨੇ ਕਿਹੜਾ ਉਹਦੇ ਨਾਲ ਮਹਿਲ ਪਾਲਿਆ, ਕਰਨੀਆਂ ਭਰਨੀਆਂ ਇੱਥੇ ਹੀ ਆ, ਜੇ ਗਲਤ ਹੋਊ ਬਾਈ ਆਪਦਾ।
ਹੂੰ।
ਇੱਕ ਬੰਦੇ ਨੇ ਉਹਦੇ ਘਰੇ ਇਨਵਰਟਰ ਲਾਇਆ, ਕਹਿੰਦੀ ਮੈਨੂੰ ਕਹਿ ਕੇ ਗਿਆ ਵੀ ਮੇਰਾ ਇਨਵਰਟਰ ਵਾਪਸ ਕਰਕੇ ਜਾ।
Rafftar rai ਜੀ, ਤੁਸੀਂ ਅੰਮ੍ਰਿਤਸਰ ਗਏ ਹਨਾ, ਤੇ ਉੱਥੇ ਚਾਹ ਵਾਲੀ ਕੁੜੀ ਦੇ ਹੱਕ 'ਚ ਭੁਗਤ ਕੇ ਆਏ ਹੋ।
ਹਾਂਜੀ। ਹੂੰ।
ਤੁਹਾਨੂੰ ਇਹ ਨਹੀਂ ਸੀ ਪਤਾ ਵੀ ਉਹਨੇ ਆਪਣੇ ਪਿਓ ਨੂੰ ਮਰਿਆ ਹੋਇਆ ਦੱਸਿਆ ਵਾ ਜਾਂ ਹੋਰ ਕਈ ਤਰ੍ਹਾਂ ਦੀ ਉਹਨੇ ਇਦਾਂ ਦੀਆਂ ਗੱਲਾਂ ਕੀਤੀਆਂ ਵਾ? ਤੁਹਾਨੂੰ ਨਹੀਂ ਲੱਗਦਾ ਇਹ ਗਲਤ ਆ?
ਗਲਤੀ ਤਾਂ ਬਾਈ ਕੁੜੀ ਨੇ ਕੀਤੀ ਆ, ਜੋ ਉਸਨੇ ਪਹਿਲਾਂ ਬਿਆਨਬਾਜ਼ੀ ਕੀਤੀ ਆ, ਠੀਕ ਆ, ਆਪਦੇ ਪਿਓ ਨੂੰ ਮਰਿਆ ਹੋਇਆ ਦੱਸਿਆ।
ਹੂੰ ਹੂੰ ਹੂੰ
ਮੈਂ ਉਸ ਕੁੜੀ ਨੂੰ ਉੱਥੇ ਜਾ ਕੇ ਇਹ ਗੱਲ ਕਹਿ ਕੇ ਵੀ ਆਇਆ, ਮੈਂ ਕਿਹਾ ਵੀ ਜੋ ਭੈਣੇ ਤੂੰ ਬਿਆਨਬਾਜ਼ੀ ਕੀਤੀ ਆ ਉਹ ਗਲਤ ਕੀਤੀ ਆ, ਠੀਕ ਆ ਨਾ।
ਹੂੰ
ਇਹ ਵੀ ਗੱਲ ਮੈਂ ਉਸ ਕੁੜੀ ਨੂੰ ਆਖੀ ਆ ਵੀ ਤੇਰੀ ਇਸ ਬਿਆਨਬਾਜ਼ੀ ਦੇ ਕਰਕੇ ਜਿਹੜੇ ਅਸਲ ਦੇ ਵਿੱਚ ਲੋੜਵੰਦ ਆ ਲੋਕ, ਉਹਨਾਂ ਦੀ ਮਦਦ ਕਰਨ ਤੋਂ ਪਹਿਲਾਂ ਉਸ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਦੇਖਣਗੇ, ਸੌ ਵਾਰ ਸੋਚਣਗੇ ਉਹਨਾਂ ਦੀ ਮਦਦ ਕਰਨ ਤੋਂ ਪਹਿਲਾਂ।
ਹੂੰ ਹੂੰ।
ਉਸ ਕੁੜੀ ਨੇ ਫਿਰ ਆਪਦੀ ਗਲਤੀ ਦੀ ਮਾਫੀ ਵੀ ਤਾਂ ਮੰਗੀ ਆ ਬਾਈ।
ਨਹੀਂ, ਲੋਕ ਕਿਤੇ ਨਾ ਕਿਤੇ ਕਮੈਂਟਾਂ 'ਚ ਇਹ ਕਹਿੰਦੇ ਆ ਵੀ ਉਹਦੀ ਮਾਂ ਵੱਲੋਂ ਉਹਨੂੰ ਸਿਖਾਇਆ ਗਿਆ ਵਾ ਇਹ ਚੀਜ਼ਾਂ। ਉਹ ਇਹ ਵੀ ਕਹਿੰਦੇ ਆ ਵੀ ਇਹਦੇ ਹੱਥ 'ਚ ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਵਾਲਾ ਫੋਨ ਆ, ਵੀ ਇਹ ਗਰੀਬ ਕਿੱਥੋਂ ਹੋ ਗਈ। ਲੋਕਾਂ ਦੇ ਕਈ ਸਵਾਲ ਨੇ ਇਦਾਂ ਦੇ।
ਬਾਈ ਗੱਲ ਐ ਆ, ਉਸਦੀ ਮਾਂ ਨੇ ਉਹਨੂੰ ਕੀ ਸਿਖਾਇਆ ਕੀ ਨਹੀਂ ਸਿਖਾਇਆ, ਹੁਣ ਇਹ ਗੱਲਾਂ ਦਾ ਮੈਨੂੰ ਤਾਂ ਨਹੀਂ ਪਤਾ ਯਾਰ।
ਹੂੰ
ਗੱਲ ਸਿੱਧੀ ਆਵਾਂ, ਚਲੋ ਉਸ ਕੁੜੀ ਨੇ ਗਲਤੀ ਕੀਤੀ ਆ, ਸਤਾਰਾਂ ਸਾਲ ਦੀ ਉਮਰ ਆ ਯਾਰ ਉਸ ਉਸ ਕੁੜੀ ਦੀ, ਹੁਣ ਉਹਦੀ ਜਾਨ ਥੋੜੀ ਲੈਣੀ ਆ ਯਾਰ, ਠੀਕ ਆ।
ਹੂੰ।
ਜੇ ਹੁਣ ਕੁੜੀ ਨੇ ਚਲੋ ਕੋਈ ਬਿਆਨਬਾਜ਼ੀ ਗਲਤ ਕਰ ਵੀ ਦਿੱਤੀ, ਆਪਾਂ ਨੂੰ ਕੀ ਪਤਾ ਹੁਣ ਉਹਨਾਂ ਦੇ ਪਰਿਵਾਰ ਦਾ ਮਸਲਾ ਕੀ ਆ ਕੀ ਨਹੀਂ, ਠੀਕ ਹੈ।
ਗੱਲ ਇਹ ਆ ਬਾਈ ਇੱਥੇ ਬਈ ਅੱਗੇ ਤੋਂ ਮੰਨ ਲਓ ਕਿਸੇ ਨੇ ਕਿਸੇ ਦੀ ਹੈਲਪ ਕਰਨੀ ਹੈ, ਮਦਦ ਕਰਨੀ ਹੈ, ਜਿਹੜਾ ਅਸਲ 'ਚ ਲੋੜਵੰਦ ਆ, ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਪੈਂਦੀ ਆ, ਮੈਨੂੰ ਨਹੀਂ ਲੱਗਦਾ ਕੋਈ ਐਨ ਆਰ ਆਈ ਭਰਾ ਫਿਰ ਉਹਨਾਂ ਦੀ ਮਦਦ ਕਰਨ ਲਈ ਆਊਗਾ ਵੀ ਜਦ ਆਹ ਚੀਜ਼ਾਂ ਹੋਣ ਲੱਗ ਗਈਆਂ ਪੰਜਾਬ 'ਚ।
ਨਹੀਂ, ਇਹ ਤਾਂ ਚਲੋ ਜਿੱਥੇ ਗਲਤੀ ਹੈ ਉੱਥੇ ਤਾਂ ਹੈ ਬਈ, ਪਰ ਆਏਂ ਆ ਯਾਰ ਜਿਹੜੇ ਹਿਸਾਬ ਦੇ ਨਾਲ ਲੋਕ ਉਸ ਕੁੜੀ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਰਹੇ ਆ, ਉਸ ਨੂੰ ਮਾੜਾ ਬੋਲ ਰਹੇ ਆ, ਇਹ ਵੀ ਤਾਂ ਨਹੀਂ ਹੋਣਾ ਚਾਹੀਦਾ ਯਾਰ।
ਹੂੰ ਹੂੰ ਹੂੰ
ਜਵਾਕੜੀ ਆ, ਸਤਾਰਾਂ ਸਾਲ ਦੀ ਉਮਰ ਆ, ਚਲੋ ਗਲਤੀ ਹੋ ਗਈ, ਇਸ ਤੋਂ ਬਾਅਦ ਚਲੋ ਜੇ ਤੁਹਾਨੂੰ ਲੱਗਦਾ ਵੀ ਉਹ ਕੁੜੀ ਗਲਤ ਆ, ਤੁਸੀਂ ਨਾ ਉਹਦੀ ਮਦਦ ਕਰੋ ਯਾਰ, ਠੀਕ ਆ।
ਹੂੰ
ਜਿਹਨੇ ਮਦਦ ਕਰਨੀ ਆ ਕਰੋ, ਜਿਹਨੇ ਨਹੀਂ ਕਰਨੀ ਨਾ ਕਰੋ, ਹਾਂ ਬਸ ਮਾੜਾ ਨਾ ਬੋਲੋ।
ਵੀ ਮਾੜਾ ਨਾ ਬੋਲੋ, ਮਾੜਾ ਨਾ ਬੋਲੋ।
ਮੇਨ ਗੱਲ ਇਹ ਆ ਵੀ ਉਸਦੇ ਪਰਿਵਾਰ ਨੂੰ ਲੈ ਕੇ ਜਾਂ ਇਹ ਕੁੜੀ ਫਲਾਨਾ ਧਿਉਂਕਾ, ਉਹਦੀ ਮਾਂ ਨੂੰ ਗਲਤ ਬੋਲੀ ਜਾਂਦੇ ਆ, ਉੱਧਰ ਉਹਦੇ ਪਿਓ ਨੂੰ ਗਲਤ ਬੋਲੀ ਜਾਂਦੇ ਆ। ਇੱਥੋਂ ਤੱਕ ਕਿ ਤੁਸੀਂ ਦੇਖ ਲਓ ਕਈ ਜਾ ਕੇ ਉਸ ਕੁੜੀ ਤੋਂ ਇਹੋ ਜਿਹੇ ਸਵਾਲ ਕਰਦੇ ਆ ਵੀ ਉਹ ਕੁੜੀ ਆਪਦੇ ਪਿਓ ਦੇ ਬਾਰੇ ਕੁਝ ਬੋਲੇ, ਵਾਰ-ਵਾਰ ਉਹ ਤੋਂ ਸਵਾਲ ਪੁੱਛਣੇ ਇਹੋ ਜਿਹੇ, ਉੱਧਰ ਉਹਦੇ ਪਿਓ ਦੇ ਕੋਲ ਜਾ ਕੇ।
ਹੂੰ
ਗੱਲ ਪਤਾ ਕੀ ਆ ਬਾਈ, ਹੁਣ ਇਹ ਪਰਿਵਾਰ ਆ, ਇਹ ਪਰਿਵਾਰ ਦੇ ਵਿੱਚ ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਆ, ਕੀ ਝਗੜਾ ਕੀ ਨਹੀਂ, ਹੁਣ ਆਪਾਂ ਨੂੰ ਥੋੜ੍ਹੀ ਪਤਾ, ਠੀਕ ਆ।
ਨਹੀਂ ਫਿਰ ਜੇ ਇਹ ਮਸਲਾ ਤੁਸੀਂ ਕਹਿੰਦੇ ਹੋ ਪਰਿਵਾਰ ਆ, ਤੇ ਜੇ ਪਰਿਵਾਰਕ ਮਸਲਾ ਸੀ ਤਾਂ ਉਹਨਾਂ ਨੂੰ ਆਪਣੇ ਪਿਓ ਬਾਰੇ ਇਦਾਂ ਦਾ ਬੋਲਣਾ ਹੀ ਨਹੀਂ ਸੀ ਚਾਹੀਦਾ, ਉਹ ਮਸਲੇ ਨੂੰ ਲੁਕੋ ਕੇ ਹੀ ਰੱਖਣਾ ਚਾਹੀਦਾ ਸੀ।
ਉਹ ਬਾਈ ਹੁਣ ਉਹਨਾਂ ਦੀ ਮੱਤ ਆ, ਉਹਨਾਂ ਨੇ ਆਪਦੀ ਮੱਤ ਜਿਹੋ ਜਿਹੀ ਸੀਗੀ ਉਹਨਾਂ ਨੇ ਵਰਤ ਲਈ, ਠੀਕ ਆ ਨਾ।
ਹੂੰ
ਉਦੋਂ ਬਾਅਦ ਚ ਮੈਂ ਤਾਂ ਇਹ ਗੱਲ ਆਖੀ ਸੀ ਵੀ ਉਸ ਕੁੜੀ ਨੇ ਚਲੋ ਭਾਈ ਮਾਫੀ ਮੰਗ ਲਈ, ਹੁਣ ਗੱਲ ਨੂੰ ਇੱਥੇ ਹੀ ਦੱਬੋ, ਕਾਹਨੂੰ ਐਵੇਂ ਗੱਲ ਵਧਾਉਣ ਦਾ ਕੀ ਫਾਇਦਾ, ਐਵੇਂ ਜਵਾਕੜੀ ਨੂੰ ਆਪਾਂ ਗਾਲਾਂ ਕੱਢੀ ਜਾਂਦੇ ਆ।
ਹੂੰ ਹੂੰ
ਪੰਜਾਬ ਦੇ ਹੋਰ ਬਹੁਤ ਮੁੱਦੇ ਆ ਯਾਰ, ਵੀ ਉਹਨਾਂ ਦੇ ਵੱਲ ਆਪਾਂ ਧਿਆਨ ਦੇ ਲਈਏ।
ਹੂੰ
ਵੀ ਇਹ ਜਿਹੜਾ ਮੁੱਦਾ ਮੈਂ ਇਹ ਕਿਹਾ ਸੀ ਵੀ ਇਹਨੂੰ ਇੱਥੇ ਖਤਮ ਕਰੋ। ਹੁਣ ਜਵਾਕੜੀ ਆ, ਸਤਾਰਾਂ ਸਾਲ ਦੀ ਕੁੜੀ ਆ, ਹੁਣ ਜਿਨ੍ਹਾਂ ਨੇ ਮਦਦ ਕੀਤੀ ਆ ਉਹਨੂੰ ਕਹਿੰਦੇ ਆ ਵੀ ਸਾਡੇ ਪੈਸੇ ਵਾਪਸ ਕਰ। ਗੱਲ ਆਏ ਆ, ਚਲੋ ਜਿੰਨੇ ਵੀ ਪੈਸੇ ਆ ਗਏ, ਕੁੜੀ ਦੇ ਸਿਰ ਕਰਜ਼ਾ ਵੀ ਸੀ, ਅਗਲੀ ਨੇ ਕਰਜ਼ਾ ਲਾਤਾ, ਠੀਕ ਆ, ਜੋ ਵੀ ਚੀਜ਼ ਹੋਈ ਆ।
ਹੂੰ
ਹੁਣ ਲੋਕਾਂ ਨੂੰ ਆਏ ਕਹਿੰਦੇ ਅੱਗੇ ਤੋਂ ਆਪਦਾ ਭਾਈ
ਕੁੜੀ ਕੋਲ ਆਪਦਾ ਘਰ ਹੈ, ਮਤਲਬ ਉਹਨਾਂ ਉਹਦੀ ਉਹਦੀ ਮਾਂ ਕੋਲ?
ਨਹੀਂ, ਉਹਨਾਂ ਦੇ ਦੱਸਣ ਮੁਤਾਬਕ ਤਾਂ ਹੈ ਨਹੀਂ ਬਾਈ, ਬਾਕੀ ਆਪਾਂ ਨੂੰ ਤਾਂ ਪਤਾ ਨਹੀਂ ਹਨਾ ਜਿਹੜੀ ਗੱਲ ਆ, ਇੰਨਾ ਨਹੀਂ ਪਤਾ ਯਾਰ।
ਹੂੰ ਕਿੱਥੇ ਰਹਿੰਦੇ ਆ ਉਹ, ਮਤਲਬ ਕਿੱਥੇ ਰਹਿ ਰਹੇ ਆ?
ਉੱਥੇ ਪੁਲ ਦੇ ਥੱਲੇ ਉਹਨਾਂ ਨੇ ਲਾਈ ਹੋਈ ਆ ਆਪਦੀ ਚਾਹ ਦੀ ਦੁਕਾਨ, ਉੱਥੇ ਕਰਦੇ ਆ ਉਹ।
ਹੂੰ ਹੂੰ
ਬਾ ਆਪਾਂ ਤਾਂ ਯਾਰ ਮੇਨ ਗੱਲ ਇਹ ਕਹਿਣੇ ਆ ਵੀ ਮਦਦ ਜੇ ਕਿਸੇ ਨੇ ਕਰਨੀ ਆ ਉਹਨਾਂ ਦੀ ਕਰੋ, ਨਹੀਂ ਕਰਨੀ ਨਾ ਕਰੋ, ਬਾ ਮਾੜਾ ਚੰਗਾ ਨਾ ਬੋਲੋ ਯਾਰ।
ਹੂੰ
ਕੁੜੀ ਵਿਚਾਰੀ ਕਿਰਤ ਕਰਦੀ ਆ, ਚਾਹ ਉੱਥੇ ਬਣਾਉਂਦੀ ਆ, ਚਾਹ ਪੀਓ, ਜਿੰਨੀ ਉਹਦੀ ਕਿਰਤ ਬਣਦੀ ਆ ਉਹਨੂੰ ਦਓ, ਬਸ ਗੱਲ ਮੁੱਕੀ ਇੱਥੇ।
ਹੂੰ ਵੀ ਮਾੜਾ ਚੰਗਾ ਨਾ ਬੋਲੋ। ਲੋਕ ਇਹ ਵੀ ਕਹਿੰਦੇ ਆ ਬਈ ਇਹ ਕੁੜੀ ਦਾ ਨਾ ਇੰਸਟਾਗ੍ਰਾਮ ਅਕਾਊਂਟ ਚੈੱਕ ਕਰੋ, ਇਹ ਤਾਂ ਰੀਲਾਂ ਇਹੋ ਜਿਹੀਆਂ ਵੈਜੀਆਂ ਪਾਉਂਦੀ ਆ ਜੇ, ਮਤਲਬ ਲੋਕ ਨਾ ਉਹ ਚੀਜ਼ ਨੂੰ ਛੱਡ ਕੇ ਹੋਰ ਕਈ ਚੀਜ਼ਾਂ ਟਾਰਗੇਟ ਕਰ ਰਹੇ ਅੱਜ ਕੱਲ੍ਹ।
ਹਾਂ ਉਹ ਯਾਰ ਗੱਲ ਪਤਾ ਕੀ ਆ ਬਈ, ਹੁਣ ਆਪਾਂ ਨੂੰ ਤਾਂ ਪਤਾ ਨਹੀਂ ਇੰਸਟਾਗ੍ਰਾਮ ਤੇ ਕੀ ਆਈਡੀ ਆ ਕੁੜੀ ਦੀ, ਕੀ ਆਈਡੀ ਨਹੀਂ ਹੈਗੀ। ਆਪਾਂ ਤਾਂ ਯਾਰ ਇਨਸਾਨੀਅਤ ਖਾਤਰ ਹੁਣ ਗੱਲ ਆਏ ਆ, ਘਰ ਦੇ ਵਿੱਚ ਧੀ ਪੁੱਤ ਤੋਂ ਵੀ ਗਲਤੀ ਹੁੰਦੀ ਆ, ਹੁਣ ਆਪਾਂ ਉਹਨੂੰ ਐਂ ਥੋੜ੍ਹੀ ਆ ਵੀ ਸੂਲੀ ਵੀ ਟੰਗ ਦਿੰਨੇ ਆ ਜਾਂ ਉਹਨੂੰ ਐਂ ਗੰਦੀਆਂ ਗਾਲਾਂ ਕੱਢਦੇ ਆ।
ਹੂੰ ਹੂੰ
ਇਹ ਚੀਜ਼ ਸੋਚਣ ਵਾਲੀ ਆ। ਹੁਣ ਦੇਖੋ ਬਾਈ ਜਿੰਨੇ ਲੋਕ ਗਾਲਾਂ ਕੱਢਦੇ ਆ, ਲੱਖਾਂ ਲੋਕ ਬੋਲੀ ਜਾਂਦੇ ਆ, ਇਹਨਾਂ ਚੋਂ ਸਮਝਾਉਣ ਕਿੰਨੇ ਕੁ ਗਏ ਹੋਣਗੇ ਮੈਨੂੰ ਦੱਸੋ।
ਤੁਸੀਂ ਕੀ ਸਮਝਾ ਕੇ ਆਏ ਉਹਨਾਂ ਕੋਲ ਗਏ?
ਨਹੀਂ ਆਪਾਂ ਤਾਂ ਬਾਈ ਗੱਲ ਇੱਕ ਕਹੀ ਆ ਕੁੜੀ ਨੂੰ ਵੀ ਲੋਕ ਭਾਈ ਤਮਾਸ਼ਾ ਦੇਖਦੇ ਆ ਤੁਹਾਡੇ ਪਰਿਵਾਰ ਦਾ।
ਹੂੰ ਤੁਸੀਂ ਉਹਨੂੰ ਇਹ ਅਹਿਸਾਸ ਕਰਾਇਆ ਵੀ ਤੇਰੀ ਗਲਤੀ ਆ?
ਹਾਂ ਮੈਂ ਉਸ ਕੁੜੀ ਨੂੰ ਆਖਿਆ, ਮੈਂ ਕਿਹਾ ਦੇਖ ਭੈਣੇ ਇੱਥੇ ਤੇਰੀ ਗਲਤੀ ਆ, ਪਿਓ ਪਿਓ ਹੀ ਹੁੰਦਾ, ਚਾਹੇ ਚੰਗਾ ਚਾਹੇ ਮਾੜਾ, ਪਿਓ ਨੂੰ ਆਪਾਂ ਬੋਲਦੇ ਚੰਗੇ ਨਹੀਂ ਲੱਗਦੇ।
ਹੂੰ
ਵੀ ਤੁਸੀਂ ਇੱਥੇ ਸੋਸ਼ਲ ਮੀਡੀਆ ਤੇ, ਮੈਂ ਕਿਹਾ ਭੈਣੇ ਤੂੰ ਬਿਆਨ ਤਾਂ ਦੇਈ ਜਾਂਦੀ ਆ ਆਪਦੇ ਪਿਓ ਨੂੰ ਵੱਧ ਚੜ੍ਹ ਕੇ, ਕੱਲ੍ਹ ਨੂੰ ਜਲੂਸ ਮੈਂ ਕਿਹਾ ਤੇਰਾ ਨਿਕਲਦਾ ਲੋਕਾਂ ਸਾਹਮਣੇ।
ਹੂੰ
ਵੀ ਆਪਾਂ ਬੋਲਣ ਵਾਲੇ ਕੌਣ ਆ ਯਾਰ, ਠੀਕ ਆ, ਆਪਣਾ ਪਿਓ ਆ, ਫਿਰ ਵੀ ਮੈਂ ਕਿਹਾ ਵੀ ਉਹਨੂੰ ਬੋਲਣ ਵਾਲੀ ਕੌਣ ਆ ਯਾਰ, ਵੀ ਮਾੜਾ ਮੋਟਾ ਧਿਆਨ ਦੇਣਾ ਆਪਦੇ ਪਿਓ ਨੂੰ।
ਹੂੰ।
ਮੈਂ ਕਿਹਾ ਕੋਈ ਇਹੋ ਜਿਹੀ ਬਿਆਨਬਾਜ਼ੀ ਨਾ ਕਰ, ਵੀ ਤੂੰ ਆਪਦੀ ਕਿਰਤ ਕਰੀ ਆ, ਚੁੱਪ ਕਰਕੇ ਆਪਦਾ ਕਮਾਓ, ਆਪਦਾ ਖਾਓ, ਬਸ ਠੀਕ ਆ।
ਇੱਕ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਆਪਣੇ ਐਨ ਆਰ ਆਈ ਹੁਣ ਮਦਦ ਕਰਦੇ ਆ, ਵੀ ਉਹਨਾਂ ਨੂੰ ਕੀ ਦੇਖ ਕੇ ਮਦਦ ਕਰਨੀ ਚਾਹੀਦੀ ਆ? ਇਦਾਂ ਤਾਂ ਉਹ ਵਿਚਾਰੇ ਕਨਫਿਊਜ਼ 'ਚ ਰਹਿਣਗੇ।
ਯਾਰ ਐਨ ਆਰ ਆਈ ਭਰਾਵਾਂ ਦੇ ਅੱਗੇ ਇਹੀ ਬੇਨਤੀ ਆ ਵੀ ਪਹਿਲਾਂ ਸਾਰਾ ਕੁਝ ਪਤਾ ਕਰ ਲਓ। ਹੁਣ ਤੁਹਾਡੀ ਕਿਹੜਾ ਦੋ ਨੰਬਰ ਦੀ ਕਮਾਈ ਆ, ਹੈਂ, ਤੁਸੀਂ ਵੀ ਤਾਂ ਮਿਹਨਤ ਕਰਦੇ ਹੋ ਨਾ, ਮਿਹਨਤ ਕਰਕੇ।
ਹੂੰ ਹੂੰ ਮਿਹਨਤ ਕਰਦੇ ਆ, ਦਸਵੰਧ ਕੱਢਦੇ ਆ ਆਪਦਾ।
ਹਾਂ, ਬਾਕੀ ਆਏ ਆ, ਚਾਹੇ ਜੇ ਉਹ ਕੁੜੀ ਗਲਤ ਆ, ਸਹੀ ਆ, ਜਿਵੇਂ ਵੀ ਆ, ਬਈ ਤੁਹਾਡੀ ਕਮਾਈ ਤਾਂ ਲੇਖੇ ਲੱਗੀ, ਤੁਸੀਂ ਤਾਂ ਆਪਦੀ ਭਾਵਨਾ ਨਾਲ ਕਮਾਈ ਦਿੱਤੀ ਆ, ਠੀਕ ਆ।
ਹੂੰ ਨਹੀਂ, ਪਰ ਜੇ ਸਹੀ ਜਗ੍ਹਾ ਪਹੁੰਚੀ ਨਹੀਂ ਫਿਰ ਕਿਤੇ ਨਾ ਕਿਤੇ ਰਹਿ ਜਾਂਦਾ ਨਾ।
ਨਹੀਂ, ਹੁਣ ਉਹਨਾਂ ਦਾ ਕੀ ਕਸੂਰ ਆ ਬਈ ਵਿਚਾਰਿਆਂ ਦਾ, ਉਹਨਾਂ ਨੂੰ ਥੋੜ੍ਹੀ ਪਤਾ ਸੀ ਕੋਈ ਚੱਕਰ ਆ ਕੀ ਆ ਕੀ ਨਹੀਂ, ਹਨਾ।
ਹੂੰ
ਬਾਕੀ ਆਏ ਆ ਯਾਰ, ਜਿੰਨੀ ਕੁ ਕਮਾਈ ਉਹਨੂੰ ਦਿੱਤੀ ਆ, ਉਹਨੇ ਕਿਹੜਾ ਉਹਦੇ ਨਾਲ ਮਹਿਲ ਪਾਲਿਆ, ਕਰਨੀ ਆ ਭਰਨੀ ਆ ਇੱਥੇ ਹੀ ਆ, ਜੇ ਗਲਤ ਹੋਊ ਬਾਈ ਆਪਦਾ ਭਰੂ।
ਹੂੰ
ਪਰ ਆਏਂ ਆ, ਆਪਾਂ ਕਿਸੇ ਨੂੰ ਐਂ ਗੰਦੀਆਂ ਗਾਲਾਂ ਨਾ ਕੱਢੋ ਯਾਰ, ਕਿਸੇ ਦੇ ਪਰਿਵਾਰ ਨੂੰ ਨਾ ਗਾਲਾਂ ਕੱਢੋ। ਹੁਣ ਬਾਈ ਤੂੰ ਆਪ ਦੇਖ, ਸੋਸ਼ਲ ਮੀਡੀਆ ਦੇ ਲੋਕ ਤਮਾਸ਼ਾ ਦੇਖ ਰਹੇ ਆ, ਉਧਰੋਂ ਪਿਓ ਦੀ ਬਿਆਨਬਾਜ਼ੀ ਸੁਣ ਲੈਂਦੇ ਆ, ਇੱਧਰੋਂ ਕੁੜੀ ਦੀ ਸੁਣ ਲੈਂਦੇ ਆ, ਪਿਓ ਸਵਾਦ ਲੈ ਰਹੇ ਆ, ਠੀਕ ਆ, ਸਵਾਦ ਨੇ ਦੁਨੀਆ ਪੱਟੀ ਪਈ ਆ।
ਵੀ ਸਵਾਦ ਲੈਂਦੇ ਆ। ਕੁੜੀ ਨੂੰ ਫੋਨ ਕਰਕੇ ਵੀ ਤੰਗ ਕੀਤਾ ਜਾ ਰਿਹਾ।
ਹਾਂ, ਫੋਨ ਮੈਨੂੰ ਦਿਖਾਇਆ ਕੁੜੀ ਨੇ, ਉਹ ਕਹਿੰਦੀ ਫੋਨ ਕਰਕੇ ਐਂ ਤੰਗ ਕਰਦੇ ਆ, ਕਹਿੰਦੀ ਹਰ ਰੋਜ਼ ਮੈਨੂੰ ਹਰ ਰੋਜ਼ ਫੋਨ ਕਰਦੇ ਆ ਮੈਨੂੰ, ਕਹਿੰਦੇ ਆ ਇੱਕ ਬੰਦੇ ਨੇ ਉਹਦੇ ਘਰੇ ਇਨਵਰਟਰ ਲਾਇਆ, ਕਹਿੰਦੀ ਮੈਨੂੰ ਕਹਿ ਕੇ ਗਿਆ ਵੀ ਮੇਰਾ ਇਨਵਰਟਰ ਵਾਪਸ ਕਰਕੇ ਜਾ।
ਹੂੰ
ਚਲੋ ਜੋ ਹੋ ਗਿਆ ਸੋ ਹੋ ਗਿਆ, ਗੱਲ ਆਇਆ ਵੀ ਅੱਗੇ ਤੋਂ ਆਪਾਂ ਧਿਆਨ ਰੱਖੀਏ।
ਮੇਨ ਗੱਲ ਤਾਂ ਇਹ ਆ ਵੀ ਉਹ ਪੰਦਰਾਂ ਸਾਲਾਂ ਤੋਂ ਅਲੱਗ-ਅਲੱਗ ਰਹਿ ਰਹੇ ਆ, ਉਦੋਂ ਦਾ ਕੋਈ ਸੋਸ਼ਲ ਮੀਡੀਆ ਤੇ ਕੁਛ ਇਦਾਂ ਦਾ ਆਇਆ ਨਹੀਂ, ਤੇ ਪੰਦਰਾਂ ਸਾਲਾਂ ਬਾਅਦ ਹੀ ਆ ਚੀਜ਼ ਹੋਣੀ ਸੀ।
ਹਾਂ, ਪੰਦਰਾਂ ਸਾਲ, ਹਾਂ ਪੰਦਰਾਂ ਸਾਲਾਂ ਬਾਅਦ ਆਹ ਚੀਜ਼ ਹੋ ਗਈ। ਮੈਂ ਤਾਂ ਇੱਕ ਗੱਲ ਹੋਰ ਕਹਿਣਾ, ਅੱਜ ਕੱਲ੍ਹ ਸੋਸ਼ਲ ਮੀਡੀਆ ਨੇ ਦੇਖ ਲਓ ਕਿੱਥੇ ਤੱਕ ਇਹ ਸਥਿਤੀ ਬਣਾਤੀ ਵੀ ਜਿਹੜਾ ਵੀ ਘਰ ਦਾ ਕਲੇਸ਼ ਆ ਚੱਕ ਕੇ ਸੋਸ਼ਲ ਮੀਡੀਆ ਤੇ।
ਹੂੰ ਸੋਸ਼ਲ ਮੀਡੀਆ ਤੇ।
ਵੀ ਇਹ ਜਿਹੜੇ ਘਰ ਦੀਆਂ ਗੱਲਾਂ, ਅੱਗੇ ਤਾਂ ਆਪਾਂ ਪਰਦੇ ਰੱਖਦੇ ਹੁੰਦੇ ਸੀ ਵੀ ਘਰ ਦੀਆਂ ਗੱਲਾਂ ਘਰ 'ਚ ਰਹਿਣ, ਲੁਕ ਲੁਕ ਕੇ, ਹਾਂ ਲੁਕ ਲੁਕ ਕੇ ਗੱਲਾਂ ਕਰਦੇ ਸੀ ਘਰ ਦੇ, ਵੀ ਕੰਧਾਂ ਦੇ ਵੀ ਕੰਨ ਹੁੰਦੇ ਆ।
ਹੂੰ ਵੀ ਬਾਹਰ ਨਾ ਕਿਸੇ ਨੂੰ ਪਤਾ ਲੱਗੇ।
ਅੱਜ ਕੱਲ੍ਹ ਉਹ ਕੰਧਾਂ ਦੇ ਕੰਨਾਂ ਵਾਲੀ ਤਾਂ ਕਹਾਵਤ ਹੀ ਮਿੱਟੀ 'ਚ ਰੁਲ ਗਈ।
ਹੂੰ
ਆਪਾਂ ਸੋਸ਼ਲ ਮੀਡੀਆ ਤੇ ਚੱਕ ਕੇ ਜਲੂਸ ਕੱਢਣ ਲੱਗ ਜਾਂਦੇ ਆਪਦੇ ਪਰਿਵਾਰ ਦਾ ਵੀ ਉਹ ਆਏ ਆ, ਉਹ ਆਏ ਆ, ਠੀਕ ਆ।
ਉਹ ਐ ਉਹ ਐ।
ਉਹ ਅੱਗੇ ਕੀ ਹੁੰਦਾ ਸੀ, ਘਰ ਦੇ ਵਿੱਚ ਲੜਦੇ ਸੀ, ਠੀਕ ਆ।
ਹੂੰ
ਸਾਡੇ ਹੁਣ ਘਰ ਦੇ ਵਿੱਚ ਭਾਈ ਇਕੱਠੀ ਫੈਮਿਲੀ ਸੀ ਜੀ ਪਹਿਲਾਂ, ਠੀਕ ਆ।
ਹੂੰ
ਸਾਡੇ ਘਰ ਦੇ ਵਿੱਚ ਮੇਰੀ ਦਾਦੀ ਪਤਾ ਕੀ ਕਹਿੰਦੀ ਹੁੰਦੀ ਸੀ ਮੇਰੀਆਂ ਮਾਤਾ ਉਹਨਾਂ ਨੂੰ, ਚਾਚੀਆਂ ਨੂੰ, ਵੀ ਜਿੰਨਾ ਮਰਜ਼ੀ ਲੜੀ ਜਾਓ ਘਰ ਦੇ ਵਿੱਚ, ਜਦੋਂ ਬਾਹਰੋਂ ਕੋਈ ਜੀ ਆ ਗਿਆ ਉਹਨੂੰ ਪਤਾ ਨਹੀਂ ਲੱਗਣਾ ਚਾਹੀਦਾ ਵੀ ਤੁਹਾਡੀ ਬਣਦੀ ਨਹੀਂ ਆਪਸ 'ਚ ਜਾਂ ਤੁਹਾਡੀ ਲੜਾਈ ਹੋਈ ਆ ਜਾਂ ਕੁਛ ਹੋਵੇ।
ਹੂੰ ਬਈ ਤੁਹਾਡੇ 'ਚ ਲੜਾਈ ਹੈ। ਹੂੰ ਪੁਰਾਣੇ ਬਜ਼ੁਰਗ ਇਦਾਂ ਕਰਦੇ।
ਹਾਂ, ਹੁਣ ਸਾਡੇ ਘਰ 'ਚ ਕਹਿੰਦੇ ਰਹੇ ਆ ਬਾਈ ਐਂ, ਮੈਂ ਹੁਣ ਕੰਨੀ ਸੁਣੀਆਂ ਗੱਲਾਂ, ਠੀਕ ਆ।
ਹੂੰ।
ਤੇ ਹੁਣ ਦੇਖ ਲਓ ਤੁਸੀਂ, ਉਹ ਸੋਸ਼ਲ ਮੀਡੀਆ ਦੇ ਉੱਪਰ ਹੀ ਇੱਕ ਦੂਜੇ ਦੇ ਉੱਪਰ ਤੋਹਮਤਾਂ ਲਾਉਣ ਲੱਗ ਜਾਂਦੇ ਆ ਖੁੱਲ੍ਹੇਆਮ, ਲੋਕ ਸਵਾਦ ਲੈਂਦੇ ਆ।